i love you. the uh -huh. uh -huh. ਰਤਨਾ ਨਾਮ ਸਤ ਨਾਮ ਜੀ ਵਾਹਿਗੁਰੂ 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 ਰਤਨਾ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ ਵਾਹਿਗੁਰੂ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 Satanam, <imitation> Satanam, <imitation> <imitation> मन से मन और पूरे भारबद्ध पर आज सुधबे सुजई दूर ग्रहों का उतरे सुनयो सत जी वाणी सत सा ग बरे तसे सुमेति जा सोतरी पुण्य कार्य हुए सत जयारा जी बिना वर्णन कुल चिन्ह गाटे भज रतु तुम्हे फते नीति अथो

गए जो सब तकरार नामते तो गए हेतेषु में गयो वाह प्रभु का द्वार समे सु में ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੰਦੇ ਆਏ ਬਨੰਦ ਗੁਰ ਤੇ ਅੰਮ੍ਰਿਤਦਾਸ ਰਾਮਦਾਸਾਂ ਦੇ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਦਿਥੈ ਸਤੁਕ ਜਾਇ ਤੇ ਭਾਦਰ ਸਿਮਰਿਆ ਕਰਣਾ ਉਨ ਦਿਾਵੈ ਤਾਈ ਸਭ ਥਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਈ ਦਸਾਂ ਪਤ ਸਈਆਂ ਦੀ ਕੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਬਾੜ ਦਰਸ਼ਨ ਦੀ ਦਰ ਦਾ ਧਿਆਨ ਕਰਕੇ ਬੋਲਾ ਦੀ ਬਾਣੀ ਗੁਰੂ ਜੀ ਜੰਮ ਪਿਆਰਿਆ ਤੁਹ ਸਾਹਿਬ ਜਾਦਿਆਂ ਜਾਲੀਆਂ ਮੁਕਦਿਆਂ ਹੱਠੀਆਂ ਜਪੀਆਂ ਦਬੀਆਂ ਜਿਨਾਂ ਨਾਮ ਜਪਿਆ ਵਾਣੁ ਗੇਸ਼ ਅਗਿਆ ਦੇਖ ਚਲਾਈ ਤੇਗ ਵਹਾਈ ਦੇਖ ਸੁਣ ਕੇ ਅੰਦਰ ਕੀ ਤਦ ਨਾ ਪਿਆਰਿਆ ਸਧਿਆ ਜਨ ਸਿੰਘ ਪਾਣਾ ਦੀ ਕਹਾਣੀ ਅੰਦਰ ਕੇ ਬੋਲੋ ਜੀ ਜਿਨ੍ਹਾਂ ਜਿਨਾ ਸਿੰਘ ਸਿੰਘਣਿਆਰੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਰਵਾਏ ਥੋਪਰੀਆਂ ਲੁਹਾਈਆਂ ਦਰਤੀਆਂ ਤੇ ਚੜੇ ਤਾ ਨਾਰਿਆਂ ਨਾਲ ਚਰਵਾਏ ਗਏ ਗੁਰੂ ਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਸਿੱਖੀ ਗੇਸਾਂ ਸਵਾਸਾਂ ਸੰਗ ਨਿਭਾਈ ਸਿੱਖੀ ਸੁਰਗਣੀ ਹਾਰਿਆ ਤਨਾ ਸੇਂਗ ਸਿੰਘਣੀ ਆਪ ਜੰਗੀਆਂ ਦੀਗਾ ਧਿਆਨਦਰ ਕੇ ਬੋਲੋ ਜੀ ਵਾਹਿਗੁਰੂ ਅੰਜਾਂ ਦਸਤਾ ਸਰਵਾਦ ਗੁਰਦੁਆਰਿਆਂ ਦਾ ਧਿਆਨਦਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਪ੍ਰਤਮ ਸਰਵਾਦ ਖਾਲਸੇ ਦੀ ਕੀ ਅਰਦਾਸ ਹੈ ਜੀ ਖਾਲਸੇ ਜੀ ਕੋ ਵਾਹਿਗੁਰੂ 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 ਨਾਮ ਜਪਦਾ ਵੇ ਨਾਮ ਨਾਮ ਕੇ ਸਤਜਾ ਸਰਬੰਸੂ ਕੋ ਵਹਿ ਜਾਂਦਾ ਖਾਲਸੇ ਦੀ ਸਾਹਿਬਾਂ ਦਾ ਰੱਥਿਆ ਰਾਇ ਤੇ ਸਿੱਖ ਪਦੇ ਬਿਰਦ ਕੀ ਪੈ ਪਤ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਗੁਰੂ ਖਾਲਸਾ ਜੀ ਕੇ ਬੋਨ ਵਾਲੇ ਬੋਲੋ ਜੀ ਵਾਹਿਗੁਰੂ ਸਿਖਾ ਤੁ ਸਿੱਖੀ ਦਾ ਕੇਸ ਦਾ ਨਹਿਦ ਦਾ ਨਿਸ਼ਾ ਦਾਣ ਪੂਸਾ ਦਾਣ ਬੋਏਕ ਦਾਣ ਦਾਣਾ ਸਰਦਾ ਨਾਮ ਦਾਣ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਕੇ ਦਰਸ਼ਨਿ ਸ਼ਰਾਨ ਜੁਗੀਆਂ ਜੰਡੇ ਬੁੰਗੇ ਜੁਗੋ ਜੁਗਾ ਤਲ ਧਰਕਾ ਦੇਕਾਰ ਬੋਲੋ ਜੀ ਵਾਹਿਗੁਰੂ ਸਿਖਾਂ ਦਾ ਮਾਨ ਨੀਵਾ ਮੱਧ ਉੱਜੀ ਮਤਬਦ ਕੀ ਰਾਖੇ ਆਪ ਗਾਲ ਗੁਰੂ ਕੇ ਅਕਾਲ ਪੁਰਖ ਦੇ ਸਹਾਇ ਦਾ ਤਾਰ ਦੀ ਉਸ ਨਨਕਾਣਾ ਸਾਹਿਬ ਦੇ ਕੇ ਹੋਰ ਗੁਰਦੁਆਰਿਆਂ ਗੁਰਦ ਆਮਾਂ ਦੇ ਜਿੰਨਾ ਤੋਂ ਬੰਦ ਨੂੰ ਛੋੜਿਆ ਗਿਆ ਜੀ ਖੁੱਲੇ ਦਰਸ਼ਨ ਦੀਦਾਰ ਸੇਵਾ ਸੁਵਾਲ ਦਾ ਦੰਦ ਹਾਲਸੀ ਨੂੰ ਬਖਸ਼ੋ 헤 ਨਵਾੜਿਆਂ ਦੇ ਮਾਂ ਤੇ ਤਣਿਆਂ ਦੇ ਤਾਂ ਨੁੱਟਿਆਂ ਦੀ ਓਟ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹੀ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਪ੍ਰਵਾਨ ਕਰੋ ਗੁਤਾ ਗੁਰ ਸੁਖਰਾਣਾ ਗੁਰੂ ਮਹਾਰਾਜ ਦੀ ਆਪਦੀਆਂ ਦਾ ਆਪਦੀਆਂ ਨੇ ਅੰਮ੍ਰਿਤ ਵੇਲੇ ਤੋਂ ਪ੍ਰਕਾਸ਼ ਮਾਨੋ ਕਰਕੇ ਖੁੱਲੇ ਦਰਸ਼ਨ ਦੀਦਾਰੇ ਬਖਸ਼ਿਓ ਪ੍ਰਭ ਪਾਤਸ਼ਾਹੀ ਆਪਦੀਆਂ ਦੀ ਇਲਾਹੀ ਬਾਣੀ ਦੇ ਅਮਰਿਤ ਵੇਲੇ ਦੇ ਨਿਤਨੇਮ ਜਾਪ ਹੋਏ ਪਾਵਨ ਗੁਰਬਾਣੀ ਦੇ ਵਿਚਾਰ ਹੋਏ ਹੁਕਮਨਾਮੇ ਦੀ ਵਿਚਾਰ ਕਰਦਿਆਂ ਬਾਣੀ ਪੜਦਿਆਂ ਸੁਣਦਿਆਂ ਹਜ਼ੂਰੀ ਚ ਵਿਚਰਦਿਆਂ ਹੋਈਆਂ ਬਿਆੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਮਹਾਰਾਜੀ ਆਪ ਨਾਰਾਇਣ ਕਹਾਤਾ ਜਗ ਮੈਂ ਪਰਵਰਿਉ ਨਿਰੰਕਾਰ ਅਕਾਰ ਜੂਤ ਜਗ ਮੰਡਲ ਕਰਿਉ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਗਤਾਂ ਬੜੇ ਪ੍ਰੇਮ ਉਤਸ਼ਾਹ ਦੇ ਨਾਲ ਆਪਦੀਆਂ ਦੇ ਅਵਤਾਰ ਪੁਰਬ ਜਨਮ ਦਿਹਾੜੇ ਮਨਾ ਰਹੀਆਂ ਨੇ ਅਵਤਾਰ ਪੁਰਬ ਦੀ ਖੁਸ਼ੀ ਦੇ ਵਿੱਚ ਸ਼ਹੀਦ ਬਾਬਾ ਜੀਵਨ ਸਿੰਘ ਦੀਆਂ ਦੇ ਪਾਵਨ ਅਸਥਾਨ ਤੋਂ ਸੰਗਤ ਪ੍ਰਵਾਦ ਫੇਰੀ ਦੇ ਰੂਪ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਦੀਆਂ ਦੇ ਚਰਨਾਂ ਵਿਖੇ ਹਾਜ਼ਰ ਹੋਈ ਹੈ ਕਤਰ ਹੋਈ ਹੈ ਮਹਾਰਾਜ ਸਿਵ ਜੀ ਉਹ ਸੰਗਤ ਵੱਲੋਂ ਪਾਵਨ ਗੁਰਬਾਣੀ ਪੜ੍ਹਦੇ ਆਂ ਬਾਣੀ ਸੁਣਦਿਆਂ ਪਾਤਸ਼ਾਹ ਜੀ ਕੀਰਤਨ ਕਰਦਿਆਂ ਹੋਈਆਂ ਬੇਅੰਤ ਪੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਮਹਾਰਾਜ ਸਿਵ ਜੀਓ ਆਪ ਜੀਆ ਨੇ ਕਿਰਪਾ ਕਰਨੀ ਪੜੀ ਸੁਣੀ ਗੁਰਬਾਣੀ ਸੋਧ ਕਰਕੇ ਸਾਧ ਸੰਗਤ ਵਿਖੇ ਪ੍ਰਵਾਨ ਕਰਨੀ ਗੁਰਬਾਣੀ ਦੇ ਮਹਾਤਮ ਫਾਲ ਸੰਗਤ ਦੀ ਹਿਰਦਿਆਂ ਦਿਵਸਾਉਣੇ ਸਭਾਈ ਪਾਈ ਸੰਗਤ ਦਾ ਚਲਿਆ ਹੋਇਆ ਕਦਮ ਕਦਮ ਲੇਖਿਤ ਲਾਉਣਾ ਜੀ ਸਭ ਦੀਆਂ ਸ਼ੁਭ ਮਨੋਂ ਕਾਮਨਾਵਾਂ ਮਨੋ ਭਾਵਨਾਵਾਂ ਗੁਰਮਤ ਅਨੁਸਾਰ ਸੰਪੂਰਨ ਕਰਨੀਆਂ ਮਹਾਰਾਜ ਸਿਵ ਜੀਓ ਕਿਰਪਾ ਕਰਨੀ ਨਗਰ ਵਿਖੇ ਸ਼ੋਕ ਸ਼ਾਂਤੀ ਇਕਦਾਂਤ ਭਾਗ ਬਖਸ਼ਨਾ ਦੀਵਾਰ ਨਗਰ ਦੀ ਸੁਖ ਵਰਤੌਣੀ ਫਸਲ ਵਾੜੀਆਂ ਤੇ ਮਿਹਰ ਪ੍ਰਿਆਤ ਰੱਖਣਾ ਬਾਣੀ ਅੰਦਰ ਚਾਰ ਪੈ ਰਾਤਰੀ ਸੁਖਾਂ ਦੇ ਨਾਲ ਉਤਿਤ ਹੋਈ ਹੈ ਦਿਨ ਆਇਆ ਸੁਖਾਂ ਦੇ ਨਾਲ ਬਦੀਤ ਕਰਾਉਣਾ ਦਰਕਰ ਦੇ ਪ੍ਰੀਤਵਾਨ RAMDAS SINGH ਦੀਆਂ ਦੇ ਪਰਿਵਾਰ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਭਲੇ ਵਾਸਤੇ ਅਰਦਾਸ ਬੇਨਤੀ ਹੈ ਮਹਾਰਾਜ ਜੀਓ ਕਿਰਪਾ ਕਰਨੀ RAMDAS SINGH ਦੀ ਗ੍ਰਹਿ ਵਿਖੇ ਸ਼ੁਕ ਸ਼ਾਂਤੀ ਇੱਕਦਾਂ ਭਾਗਵਖਸ਼ਨਾ ਸਮੂਜ ਪ੍ਰਵਾਹ ਨੂੰ ਨਾਲ ਮਿਲ ਕੇ ਰਹਿਣ ਦੇ ਬਲਵਖਸ਼ ਨੇ ਪਰਿਵਾਰ ਦੇ ਘਰਗ੍ਰਹਿ ਨੂੰ ਪਵਿੱਤਰ ਕਰਨਾ ਘਰਗ੍ਰਹਿ ਚੋਂ ਦੁੱਖਾਂ ਕਸ਼ਟਾਂ ਦੀ ਨਿਵਰਤੀ ਕਰਨੀ ਸੁੱਖਾਂ ਦੇ ਪ੍ਰਵੇਸ਼ ਕਰਨੇ ਪਰਿਵਾਰ ਦੇ ਕਾਰੋਬਾਰਾਂ ਵਿੱਚ ਕਿਰਤ ਕਮਾਈਆਂ ਉਜਵਾਦ ਦੇ ਤਰੱਕੀਆਂ ਬਖਸ਼ਿਸ਼ ਕਰਨੀਆਂ ਪਲਾ ਕਰਕੇ ਨਿਵਾਜਨਾ ਨਦੀਮ ਰਵਾਜ ਸਤਗੁਰੂ ਦੀ ਦੇਖ ਸਦਕੇ ਹਾਜ਼ਰ ਹੈ ਪ੍ਰਵਾਣ ਹੋਵੇ ਭੋਗ ਲੱਗੇ ਲਗਿਆ ਭੋਗ ਸਾ ਸੰਤ ਗਵਰਨ ਦੇ ਲਾਇਕ ਹੋਵੇ ਜੋ ਜੀਵ ਸ਼ਕੇ ਸਤਨਾਮ ਸ੍ਰੀ ਵਾਖ ਗੁਰੂ ਜੀ ਦਾ ਜਪ ਜਪੇ ਦਾਤਾ ਜੀ ਕਿਰਪਾ ਕਰਨੀ ਦਇਆ ਕਰਨੀ ਜੋ ਸੰਗਤਾਂ ਆਪ ਜੀਆਂ ਦੇ ਅਵਧਾਰ ਗੁਰੂ ਮਨਾ ਰਹੀਆਂ ਨੇ ਬੜੇ ਉਤਸ਼ਾਹ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਮਹਾਰਾਜ ਸਭ ਜੀਓ ਆਪ ਜੀਆਂ ਦੇ ਪਾਵਨ ਦਿਹਾੜੇ ਮਨਾਉਣ ਦੇ ਬਲ ਬਖਸ਼ਿਸ਼ ਕਰਨੇ ਦੋਹਾ ਨਗਰਾਂ ਦੇ ਵਿੱਚ ਏਕਤਾ ਦਾ ਭਾਗ ਬਖਸ਼ਿਸ਼ ਕਰਨਾ ਮਹਾਰਾਜ ਸਭ ਜੀਓ ਸਮੁੱਚੀ ਨਗਰ ਦੇ ਸੰਗਤ ਦੇ ਮੇਹਰ ਭਰਾਤ ਰੱਖਣਾ ਕਿਰਪਾ ਕਰਨੀ ਦਇਆ ਕਰਨੀ ਦਰੋਂ ਕਰੂੰ ਆਪ ਜੀਆਂ ਦੇ ਚਰਨਾਂ ਦੇ ਖੁਸ਼ੀ ਪਾਤਸ਼ਾਹੀ ਨਾਮਦਾਨ ਦੀਆਂ ਦਾਦਾਂ ਬਖਸ਼ਿਸ਼ ਕਰਕੇ ਨਿਵਾਜਣਾ ਸਭ ਦਾ ਪਲਾ ਕਰਨਾ ਸਭ ਦੀ ਕਾਰਜ ਰਾਸ ਕਰਨੇ ਸਭ ਦੀ ਹਾਜ਼ਰੀ ਭੇਡਾ ਸੇਵਾ ਮਨਜ਼ੂਰ ਕਰਨੀ ਮਹਾਰਾਜ ਸਭ ਜੀਓ ਕਿਰਪਾ ਕਰੋ ਸੰਗਤ ਦੀ ਹਾਜ਼ਰੀ ਬੇਨਤੀ ਪ੍ਰਵਾਨ ਕਰਦਿਆਂ ਹੋਇਆ ਹੁਕਮਨਾਮੇ ਬਖਸ਼ੋ ਹੁਕਮਨਾਮੇ ਆਦੀ ਚੱਲਣ ਦੀ ਸੰਮਤ ਬਖਸ਼ੋ ਸ਼ੇਪੌੜੀਆਂ ਆਨੰਦ ਸਾਹਿਬ ਜੀਆਂ ਦੇ ਜਾਪ ਸਿੱਖ ਪੜਦੇ ਸੁਣਦੇ ਸਰਵਤਲਾਹੀ ਵੰਦੋ ਬਰਨਾਨਕ ਨਾਮ ਚੰਡੀ ਜੀ ਦਾ ਤੇਰੇ ਬਾਣੀ ਸਰਵਤਲਾ ਸਲਾਹ

no ਚਾਰ ਰੰਗ ਹੋ ਬਖੂ ਜਦ ਸਥਾਨ ਜਿਜਹਿਣਾ ਲਪੋ ਉਰੀ ਕੋਈ Bye. ਚਿਤ ਨੂੰ ਉਤਕਰੇ ਤੋੜ ਆਪ ਐ ਅਤਤ ਸਿਮਰਵਸੂ ਆਪੀ ਕੋ ਰਾਮ ਨਾਮ ਬੜਾ ਨਾਸੂ

बस्ती नंबर चार नाम संतान ने बुला बुला के बस्ती नंबर पांच को संतान ने बुला बुला के तो था था। जो श्रद्धा का भाव है ना अगला प्रभाव के लिए सुंदर बंदे को संतान के चाहिए पावन शास्त्रवाद की देखी तो प्रभाव जो स्वभाव आ रहा है ते बस्ती नंबर चार की संतान ने बुला बुला पिछले साल का प्रभाव रहा है इस धारा गम को परवा दीया वाओ सो सतगुरु दा आदर सुकराना है जो तो संग द पेस ने कृपा की संग गुरु वादा सैत्र अंदर आदा आशु तो करके निमने आया सो तो जिन दीवी संगत प्रवार तेरी दे, दे, तो दे तो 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 गुण दिव्य सब ने न करा दी कृतो हो सब ने कोई हो आदा धन्यवाद गुरु कृपा करे इसे करा

तो बाबा जाना मिल गया हमने चीज सौतेला बनाया तो गुरु कृपा के इस चीज का नाराजा के कोष्ठक में आने में आना गुरु पाटने का नारा तो काली लोग लोग करवा रहे थे इस चीज का नाराजा पैसा का um. <laughs> हे प्रभु साबो सिनो रे से से युता हाबो साबो रे हाले प्रधो की करना जो आदिनिन जोरा को छनबोले दिगि जिना कराता तुरा सुमाहा सुरा सुरा निये बोले सुहाये सुताओ पचपच से सुहादा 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 को छबोले जय हे साबो बोले सोनेहाल करा लिया फते पावे झूलते निशान पावे बोले सोनिहाल I would have five Ô con đi ăn mặc ăn mặc ăn mặc ăn mặc ăn mặc ăn mặc वो दिन ਕੋਵਾਨੀ ਪਤਾ ਜੀ ਦਿਵਾਗ ਹੱਥ ਦਿਵਾਗ ਸਮੇਹ ਲਹੂ ਹੀ ਮਰਤ ਗੱਲ ਉਹਦੇੁਰ ਬਾਹਰ ਰਾਰਾ ਮਾਤਾ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਮਾਤਾ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਮਾਤਾ ਨਾਮ ਵਾਹਿਗੁਰੂ ਸਤ ਨਾਮ जन जून जी रुगो आयालो हाऊ सो जी तूं आया नया नया जी आयाू रुगो खणंदे आजानू जी नू जया नू ਮਾਤਾ ਸਾਹਿਬ ਤੇ ਹੋਵੇਂ ਦਾਇਆ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਅੰਮ੍ਰਿਤਾਂ ਦੇ ਘੁੰਮੇ ਜਾਇਆ ਨੂੰ ਆਇਆ ਨੂੰ ਜੀ ਆਇਆਂ ਨੂੰ ਆਏ ਸੰਗ ਤੇ ਜੀ ਤੁਨ ਜੀ ਆਇਆਂ ਨੂੰ ਆਏ ਸੰਗ ਕੋ ਜੀ ਤੋਨੂ ਜੀ ਆਇਆਂ ਨੂੰ ਜੱਜ ਕੇ ਜਾਰੇ ਲਿਆਵੇ ਬਤ ਪਾਵੇ ਝੰਡੇ ਨਿਸ਼ਾਨਾ ਨੂੰ ਭਾਵੇ வா <muchas>